ਤਾਂ ਇਹ ਸਨ ਲੋਕ ਪਿੰਡ ਰੇਤੇ ਵਾਲੇ ਭੈਣੀ ਦੇ ਬਾਰਡਰ ਪੱਟੀ ਤੋਂ। ਤਾਂ ਇਹਨਾਂ ਦਾ ਕਹਿਣਾ ਤਾਂ ਅਸੀਂ ਤਾਂ ਫਤਵਾ ਦੇ ਚੁੱਕੇ ਹਾਂ, ਸਮੁੱਚੇ ਪਿੰਡਾਂ ਦੇ ਪਿੰਡ ਸ਼ੇਰ ਸਿੰਘ ਘੁਬਾਇਆ ਕਾਂਗਰਸ ਦੇ ਹੱਕ ਵਿੱਚ ਵੋਟ ਪਾਵਾਂਗੇ। ਇਹਨਾਂ ਨਾਲ ਗੱਲਬਾਤ ਕੀਤੀ ਹੈ। ਬਸ, ਓਕੇ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਇਸ ਟਾਈਮ ਅਸੀਂ ਮੌਜੂਦ ਹਾਂ ਪਿੰਡ ਤੇਜਾ ਰਵੇਲਾ ਦੇ ਵਿੱਚ। ਤਾਂ ਇੱਥੇ ਦਵਿੰਦਰ ਘੁਬਾਇਆ ਜੀ ਪਹੁੰਚ ਚੁੱਕੇ ਨੇ ਆਪਣਾ ਚੋਣ ਪ੍ਰਚਾਰ ਕਰਨ ਲਈ। ਤਾਂ ਤੁਸੀਂ ਤੇਜੇ ਰਵੇਲੇ ਦਾ ਨਾਂ ਸੁਣਿਆ ਹੋਣਾ ਹੈ ਭਗਵੰਤ ਮਾਨ ਤੋਂ, ਬੜੀਆਂ ਵਾਰੀ ਉਹਨਾਂ ਨੇ ਜ਼ਿਕਰ ਕੀਤਾ ਹੈ ਵੀ ਇੱਥੇ ਵਿਕਾਸ ਦੀ ਲੋੜ ਹੈ, ਇੱਥੇ ਕੰਮ ਨਹੀਂ ਹੋਇਆ। ਤਾਂ ਇੱਥੇ ਗੇੜਾ ਵੀ ਮਾਰ ਕੇ ਗਏ ਆ ਜੀ ਭਗਵੰਤ ਮਾਨ ਜੀ, ਤੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਕੀ ਹੁੰਗਾਰਾ ਜੀ ਇੱਧਰੋਂ? ਹਾਂਜੀ ਅੰਕਲ ਜੀ, ਕੀ ਹੁੰਗਾਰਾ ਜੀ?
ਹਾਂਜੀ।
ਕੀ ਹੁੰਗਾਰਾ ਹੈ ਜੀ, ਕਿਵੇਂ ਇੱਥੇ ਵੋਟਾਂ ਦਾ ਮਾਹੌਲ ਕਿਵੇਂ ਹੈ ਜੀ, ਕਿਹਨੂੰ ਪੈਣਗੀਆਂ ਵੋਟਾਂ?
ਵੋਟ ਅਸੀਂ ਤਾਂ ਸਾਹ ਨਾ ਵੀ ਪਾਉਣੀ ਸ਼ੇਰ ਸਿੰਘ ਘੁਬਾਏ ਨੂੰ ਜੀ। ਅਸੀਂ ਇਸ ਤੋਂ ਹੀ ਬਰਕ ਨਹੀਂ ਹਿਲਦੇ, ਜੋ ਕੋਈ ਦੁੱਖ ਸੁੱਖ ਨਾਲ ਸਾਡੇ ਨਾਲ ਹੈ ਸਾਂਭਰ ਕੋਈ ਸਾਨੂੰ ਸ਼ੇਰ ਜਿਹੜੇ ਨਾ ਸਭ ਨੂੰ ਉੱਚੀ ਵਾਈ ਹੈ।
ਨਹੀਂ, ਇੱਥੇ ਭਗਵੰਤ ਮਾਨ ਜੀ ਆਏ ਸੀ, ਬੜਾ ਨਾਮ ਲੈਂਦੇ ਜੀ ਤੇਜਾ ਰਵੇਲਾ ਮੈਂ।
ਬੜਾ ਨਾਮ ਕੀ, ਹਜ਼ਾਰ ਹਜ਼ਾਰ ਬੀਬੀਆਂ ਨੂੰ ਉਠਾ ਕੇ ਤੇ ਲੈ ਗਿਆ ਤੇ ਕੀ ਹੈ ਕਿ ਅੱਜ ਕੱਲ੍ਹ ਕੀ ਇਹਦਾ ਰਿਵਾਜ ਰਹਿ ਗਿਆ ਬਈ, ਇਹ ਅਜੇ ਮੁੜ ਠੱਗਦਾ ਫਿਰਦਾ ਸਾਨੂੰ। ਅਸਾਂ ਤਾਂ ਉਹਨੂੰ ਇੱਕ ਵੋਟ ਨਹੀਂ ਦੇਣਾ ਤੇ ਨਾ ਸਾਡੇ ਬੂਹੇ ਤੇ ਆਵੇ ਤੇ ਨਾ ਜਾਵੇ। ਸਾਡੇ ਨਾਲ ਸਾਂਝ ਹੈਗੀ ਸ਼ੇਰ ਸਿੰਘ ਘੁਬਾਏ ਦੀ। ਦੁੱਖੀ ਸੁੱਖੀ ਸਾਡਾ ਮਾਂ ਪਿਓ ਗੁਜ਼ਰ ਜਾਂਦਾ, ਭੈਣ ਭਰਾ ਗੁਜ਼ਰ ਜਾਂਦਾ ਹੈ, ਮੌਕੇ ਤੇ ਅੱਪੜਦਾ ਰਹਿੰਦਾ ਹੈ।
ਜੀ।
ਇਹ ਅੱਜ ਤੱਕ ਇਹਨਾਂ ਸਾਹਿਬ ਨੇ ਸਾਡੀ ਵਾਰਦਾਤ ਹੀ ਨਹੀਂ ਲਈ। ਹੋਰ ਦੱਸ।
ਤੇ ਹਾਂ, ਆਪਣੇ ਐਮਪੀ ਸਾਹਿਬ ਸੁਖਬੀਰ ਸਿੰਘ ਬਾਦਲ ਜੋ ਪਿਛਲੇ ਰਹਿ ਚੁੱਕੇ ਆ, ਉਹਨਾਂ ਨੇ ਕੋਈ ਕੰਮ ਕੀਤਾ ਜੀ?
ਉਹਨਾਂ ਨੇ ਕੋਈ ਕੰਮ ਨਹੀਂ ਕਰਨਾ, ਠੱਗੀਆਂ ਹੀ ਮਾਰੀਆਂ ਲੋਕਾਂ ਦੇ, ਪਰਚੇ ਜਿਹੜੇ ਕਰਾਏ ਜਾਂ ਪੈਲੀਆਂ ਕੱਚੀਆਂ ਕਰਾਈਆਂ, ਪੱਕੀਆਂ ਤੋਂ ਗਰੀਬ ਔਖੇ ਹੋਏ। ਫਿਰ ਅੱਗੇ ਝਾੜੂ ਵਾਲਾ ਆਇਆ, 1000 ਰੁਪਏ ਮੰਗ ਰੱਖੀ ਗਰੀਬਾਂ ਨੂੰ, ਹਰ ਤਰ੍ਹਾਂ ਮਸਲਾ ਕਰਾਂਗੇ ਤੇ ਸਹਾਇਤਾ ਕਰਾਂਗੇ, ਕੋਈ ਕੁਝ ਨਹੀਂ ਕੀਤਾ। ਜਦੋਂ ਉਹ ਚਲਿਆ ਗਿਆ ਭਗਵੰਤ ਮਾਨ, ਜਿਹੜੇ ਐਂਬਲ ਸੀਗੇ, ਐਂਬਲਾਂ ਲੋਕਾਂ ਨੇ ਪਰਚੇ ਕਰਾਣੇ ਕਰਤੇ, ਜਿਹੜੇ ਚੋਰੀਆਂ ਕਰਨ ਵਾਲੇ ਉਹ ਬਾਹਰ ਫਿਰਦੇ ਤੇ ਰਹੇ, ਜਿਹੜਾ ਨਜਾਇਜ਼ ਮਾਲ ਐਵੇਂ ਟੁਰ ਪਿਆ ਨਾਲ ਉਹਨੂੰ ਗਾਣ ਦਿੱਤਾ ਉਹਦੇ ਨਸ਼ਿਆਂ 'ਚ।
ਬਾਰਡਰ ਪੱਟੀ ਤੇ ਕਿਸ ਉਮੀਦਵਾਰ ਦੀ ਹਵਾ ਹੈ, ਕਿਹਨੂੰ ਵੋਟਾਂ ਜ਼ਿਆਦਾ ਪੈਣਗੀਆਂ ਜੀ?
ਇੱਥੇ ਸ਼ੇਰ ਸਿੰਘ ਘੁਬਾਇਆ, ਗੁਰਵਿੰਦਰ ਸਿੰਘ ਐਂਬਲ, ਸਭ ਤੋਂ ਜ਼ਿਆਦਾ ਵੋਟਾਂ ਇਹਨੂੰ ਪੈਣਗੀਆਂ, ਪਹਿਲੇ ਨੰਬਰ ਤੇ ਆਏਗਾ।
ਜੀ। ਤਾਂ ਮਤਲਬ ਜਦੋਂ ਪਹਿਲਾਂ ਰਹਿ ਚੁੱਕੇ ਸੀ ਐਮਪੀ ਸਾਹਿਬ, ਦੋ ਵਾਰੀ ਐਮਪੀ ਰਹੇ ਆ।
ਹਾਂ, ਦੋ ਵਾਰੀ, ਦੋ ਵਾਰੀ ਐਮਪੀ ਰਹੇ ਆ।
ਕੰਮ ਕੀਤਾ ਜੀ ਬਾਰਡਰ ਪੱਟੀ ਤੇ?
ਹਾਂ, ਬਹੁਤ ਤਗੜੇ ਕੰਮ ਕੀਤੇ। ਪੁਲਾਂ ਬਣਾਈਆਂ ਹੈ, ਛੋਟੀਆਂ ਬਣਾਈਆਂ ਹੈ, ਫਿਰ ਟਿਊਬਾਂ ਵਾਲੀ ਬਣਾਈਆਂ ਹੈ। ਉਸ ਤੋਂ ਬਾਅਦ ਦੂਜੇ ਆਏ ਨੇ, ਮਾੜਾ ਮਾੜਾ ਮਤਲਬ ਬਾਹਰ ਲੰਗੇ ਕਰ ਗਏ ਜੀ, ਜਿਹੜੀ ਆਹ ਪੁਲ ਪਈ ਹੈ।
ਜੀ।
ਪਾਣੀ ਆਂਦੇ ਨੇ, ਹੜ੍ਹ ਆਂਦੇ ਨੇ, ਕੁਛ ਨਹੀਂ ਦਿੱਤਾ ਇਹਨਾਂ ਨੇ। ਆਹ 6-6 ਹਜ਼ਾਰ ਗਰੀਬ ਨੂੰ ਦੇ ਦਿੱਤੇ ਤੇ ਪੱਕਿਆਂ ਦਿੱਤਾ, ਉਹ ਵੀ ਉਹ ਕੱਖ ਨਹੀਂ ਪਿਆ ਪੱਲੇ। ਤਿੰਨ ਤਿੰਨ ਵਾਰ ਤੈਨੂੰ ਪਤਾ ਝੋਨਾ ਲਾਇਆ ਉਹਨਾਂ ਨੇ, ਬੁਰੇ ਮੁਸ਼ਕਿਲ ਹਾਲ ਹੋਏ ਨੇ।
ਮਤਲਬ ਹੜ੍ਹ 'ਚ ਕੋਈ ਮਦਦ ਨਹੀਂ ਕੀਤੀ?
ਹਾਂ, ਨਹੀਂ ਕੋਈ ਦਿੱਤਾ। ਜਿਹੜੇ ਕੱਚੀਆਂ ਵਾਲੇ ਨੇ, ਉਹਨਾਂ ਨੂੰ ਤਾਂ 1 ਰੁਪਇਆ ਵੀ ਨਹੀਂ ਮਿਲਿਆ। ਉਹ ਰੋਂਦੇ ਫਿਰਦੇ ਨੇ। ਇਹ ਚੋਰਾਂ ਦੇ ਬੇਲੀ ਨੇ ਸਾਰੇ, ਜਿਹੜੇ ਐਮਐਲਏ ਬਣੇ ਨੇ ਝਾੜੂ ਵਾਲੇ। ਜਿਹੜੇ ਸਰਪੰਚ, ਮੁਖੀ, ਮੈਂਬਰ ਹੈਗੇ ਨੇ, ਉਹ ਤੇ ਝਾੜੂ ਵਾਲੇ ਐਮਐਲਏ ਇਹ ਰਲ ਕੇ ਪਰਚਾ ਕਰਾਉਣਾ ਕਰ ਹਰੇਕ ਬੰਦੇ ਤੇ, ਉਹਨਾਂ ਦਾ ਕੰਮ ਆਇਆ। ਕੋਈ ਕਿਸੇ ਦੀ ਸੁਣਵਾਈ ਨਹੀਂ ਕਰਦੇ।
ਤਾਂ ਪਹਿਲਾਂ ਫਿਰੋਜ਼ਪੁਰ ਸੀਟ ਤੋਂ ਐਮਪੀ ਸੀ ਸੁਖਬੀਰ ਬਾਦਲ, ਹੜ੍ਹ ਇੱਥੇ ਆਏ, ਲੋਕ ਬਹੁਤ ਬਰਬਾਦ ਹੋਏ ਆ, ਕੋਈ ਉਹਨਾਂ ਨੇ ਮਦਦ ਕੀਤੀ?
ਉਹਨੇ ਕੁਛ ਨਹੀਂ ਕੀਤਾ, ਉਹਨੇ ਗੱਲ ਹੀ ਕੋਈ ਨਹੀਂ ਸੁਣੀ ਇੱਥੇ ਤਾਂ।
ਜੀ।
ਹਾਂ।
ਤੇ ਹੁਣ ਚੋਣਾਂ ਦਾ ਮਾਹੌਲ ਹੈ।
ਹੁਣ ਸ਼ੇਰ ਸਿੰਘ ਦਾ ਮਾਹੌਲ ਹੈ।
ਅੱਛਾ, ਬਾਰਡਰ ਪੱਟੀ ਸ਼ੇਰ ਸਿੰਘ ਦਾ ਮਾਹੌਲ।
ਹਾਂ, ਇਹਦੀ ਬੱਲੇ ਬੱਲੇ।
ਕਿੰਨੀਆਂ ਵੋਟਾਂ ਪਾ ਕੇ ਜਿਤਾਓਗੇ ਜੀ? ਲੀਡ ਕਿੰਨੀ ਕਰਾ ਰਹੀ ਹੈ ਬਾਰਡਰ ਤੋਂ?
ਘਣੀ ਵੋਟ ਉਹਨੂੰ ਪੈਣੀ, ਸ਼ੇਰ ਸਿੰਘ ਨੂੰ। ਹਾਂ, ਚਾਹੇ 2 ਲੱਖ ਨਾਲ ਜਿੱਤੇ, ਚਾਹੇ ਲੱਖ ਨਾਲ ਜਿੱਤੇ, ਇਹਨੇ ਜਿੱਤਣਾ।
ਹਾਂਜੀ।
5 ਲੱਖ ਲੀਡ ਤੇ ਜਾਵੇਗਾ।
ਮੈਂ ਮੈਂਬਰ ਪੰਚਾਇਤ ਹਾਂ। ਮੈਂ ਮੈਂਬਰ ਪੰਚਾਇਤ ਹਾਂ, ਮੇਰੀ ਮੈਂ 62 ਵੋਟ ਤੇ ਜਿੱਤਿਆ ਹੋਇਆ। ਤੇ 62 ਤੇ 62 ਜਿਹੜੀ ਸਾਰੀ ਤੇ ਸਾਰੀ ਵੋਟ ਇਹਨੂੰ ਮੈਂ ਪਾਉਣੀ। ਇੱਕ ਮੇਰੀ ਵੋਟ ਨਹੀਂ ਨਿਕਲੇਗੀ ਇੱਕ ਘਰ ਚ, ਪਰਿਵਾਰ ਚ। ਸਭੇ ਵੋਟਾਂ ਇਸ ਤਰ੍ਹਾਂ ਐਮਪੀ ਸਾਹਿਬ ਦੇ।
ਜੀ, ਕੀ ਕਹਿਣਾ ਚਾਹੁੰਦੇ ਹੋ ਸ਼ੇਰ ਸਿੰਘ ਘੁਬਾਇਆ ਬਾਰੇ ਜੀ?
ਇਸ ਕਰਕੇ ਕਹਿੰਦੇ ਅਸੀਂ, ਮੈਂ ਕਿਹਾ ਝਾੜੂ ਬਾਰੇ ਦੋ ਗੱਲਾਂ ਕਹਿਣੀਆਂ ਨੇ ਬਸ। ਜੀ, ਜੀ। ਇਹ ਜਿਹੜਾ ਵਿਚਾਰਾ ਸਾਈਕਲ ਤੇ ਜਾਂ ਕੋਈ ਰੇਹੜੇ ਤੇ ਰੇਤਾ ਲਈ ਜਾਂਦਾ ਤੇ ਕਿੰਨੇ ਜਾਂ ਐਵੇਂ ਜਾਂ ਪਰਚੇ ਕਰਾਈ ਜਾਂਦਾ ਹੈ, ਹਰ ਬੰਦੇ ਤੇ ਪਰਚਾ ਕਰਾਈ ਜਾਂਦਾ ਹੈ। ਇਹਦੇ ਮੈਂ ਇਸ ਨੂੰ ਕਦੇ ਕੁਛ ਨਹੀਂ ਹੁਣ ਜਾਣਦੇ, ਕੋਈ ਵੋਟ ਨਹੀਂ ਦੇਣੀ। ਸ਼ੇਰ ਸਿੰਘ ਘੁਬਾਇਆ ਜਿੰਦਾਬਾਦ, ਇਹਨੂੰ ਬਸ ਬਣਾਉਣਾ ਹੈ ਅਸੀਂ ਐਮਪੀ ਬਸ।
ਮਾਨ ਸਾਹਿਬ ਇੱਥੇ ਗੇੜਾ ਲਾ ਕੇ ਗਏ ਸੀ ਪਿੱਛੇ ਜਿਹੇ, ਬੜਾ ਨਾਮ ਲੈਂਦੇ ਆ ਜੀ, ਤੇਜਾ ਰਵੇਲੇ 'ਚ ਆਹ ਕਮੀਆਂ, ਆਹ ਦਿੱਕਤਾਂ ਨੇ, ਕੋਈ ਵੀ ਉਹਨਾਂ ਨੇ ਕੰਮ ਨਹੀਂ ਕੀਤਾ ਜੀ?
ਕੁਛ ਨਹੀਂ ਕੀਤਾ, ਕੁਛ ਨਹੀਂ, ਸਾਡੇ ਤੇ ਪਰਚੇ ਹੀ ਕਰਵਾਏ ਸੀ।
ਜੀ।
ਹਾਂ, ਅਸੀਂ ਹੁਣ ਚਾਹੁੰਦੇ ਦਵਿੰਦਰ ਸਿੰਘ ਘੁਬਾਇਆ ਤੇ ਸ਼ੇਰ ਸਿੰਘ ਐਮਪੀ ਬਸ।
ਅੱਛਾ, ਹੁਣ ਘੁਬਾਇਆ, ਮਤਲਬ ਘੁਬਾਇਆ ਘੁਬਾਇਆ ਹੋਇਆ ਬਾਰਡਰ ਪੱਟੀ ਤੇ।
ਘੁਬਾਇਆ, ਘੁਬਾਇਆ ਜਿੰਦਾਬਾਦ।
ਕਿਵੇਂ ਹੈ ਜੀ ਬਾਰਡਰ ਪੱਟੀ ਤੇ ਹੁੰਗਾਰਾ ਸ਼ੇਰ ਸਿੰਘ ਘੁਬਾਇਆ ਦਾ ਜੀ?
ਬਾਰਡਰ ਪੱਟੀ ਤੇ ਸ਼ੇਰ ਸਿੰਘ ਘੁਬਾਇਆ ਦਾ ਬਹੁਤ ਵਧੀਆ ਹੈ। ਹਰੇਕ ਪਿੰਡ ਦੇ ਵਿੱਚ ਗਏ, ਬਹੁਤ ਸਹਿਯੋਗ ਮਿਲਿਆ। ਲੋਕ ਇਹੀ ਕਹਿ ਰਹੇ ਨੇ, ਕਿਉਂ ਇੱਕ ਘੁਬਾਇਆ ਪਰਿਵਾਰ ਹਰੇਕ ਦੀ ਬਾਂਹ ਫੜਨ ਵਾਲੇ ਇਹ ਬੰਦੇ ਨੇ। ਕਿਉਂ ਪਿਛਲੇ 2022 ਦੇ ਵਿੱਚ ਇਲੈਕਸ਼ਨ ਹੋਇਆ ਸੀ, ਨਰਿੰਦਰਪਾਲ ਸਵਣਾ ਇੱਥੋਂ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਲੋਕਾਂ ਨੇ ਚੁਣਿਆ ਹੈ, ਪਰ ਉਸ ਬੰਦੇ ਨੇ ਕਿਸੇ ਬੰਦੇ ਦੀ ਕੋਈ ਸਾਰ ਨਹੀਂ ਲਈ। ਹੜ੍ਹ ਰਿਹਾ 3 ਮਹੀਨੇ, ਬਸ ਫੋਟੋਆਂ ਫੋਟੋਆਂ ਕਰਾ ਤੇ ਟਾਈਮ ਪਾਸ ਹੀ ਇਹਨਾਂ ਕੀਤਾ ਹੈ। ਸੜਕਾਂ ਅਜੇ ਵੀ ਟੁੱਟੀਆਂ ਪਈਆਂ ਨੇ। ਇੱਥੋਂ ਆਪਣੇ ਪੁਲ ਤੋਂ ਲੈ ਕੇ ਤੇਜਾ ਰਵੇਲਾ, ਦੋਨਾ ਨਾਨਕਾ, ਜੰਗੜ ਪੈਣੀ, ਰੇਤੇ ਵਾਲੀ ਪੈਣੀ, ਸਭ ਬੁਰਾ ਹਾਲ ਹੈ ਸੜਕਾਂ ਦਾ। ਇੱਕ ਸਿਰਫ ਬਦਲਾਅ ਕਾਰਨ ਇਹਨਾਂ ਦੀ ਇੱਕ ਹਵਾ ਬਣੀ ਸੀ।
ਉਹਦੇ ਕਾਰਨ ਇਹ ਸਰਕਾਰ ਬਣੀ ਹੈ। ਬਾਕੀ ਜਿਹੜੀ ਹੁਣ ਆਉਣ ਵਾਲਾ ਸਮਾਂ ਹੈ, ਸਰਦਾਰ ਸ਼ੇਰ ਸਿੰਘ ਘੁਬਾਇਆ ਹੀ ਜਿੱਤੇਗਾ, ਬਹੁਤ ਵੱਡੀ ਲੀਡ ਨਾਲ ਜਿੱਤੇਗਾ।
ਇੱਕ ਨਾ ਰਾਏ ਸਿੱਖ ਬਰਾਦਰੀ ਦਾ ਇੱਕ ਚਿਹਰਾ ਹੋਰ ਹੈ, ਫੌਜੀ ਅੰਗਰੇਜ਼ ਸਿੰਘ ਉੜਵਾਲ ਮਮਦੋਟ ਤੋਂ, ਉਹ ਵੀ ਆਜ਼ਾਦ ਉਮੀਦਵਾਰ ਇਲੈਕਸ਼ਨ ਲੜ ਰਹੇ ਨੇ, ਕੋਈ ਪ੍ਰਭਾਵ ਪਏਗਾ, ਕੋਈ ਲੋਕ ਸ਼ੇਰ ਸਿੰਘ ਘੁਬਾਇਆ ਨੂੰ?
ਵੀਰ ਜੀ, ਉਹਦੇ ਨਾਲ ਪ੍ਰਭਾਵ ਕੋਈ ਨਹੀਂ ਪਵੇਗਾ, ਕਿਉਂਕਿ ਟਿਕਟ ਜੇ ਪਾਰਟੀ ਵਜੋਂ ਕੋਈ ਬੰਦਾ ਖਲੋਵੇ ਤਾਂ ਉਹਦੇ ਨਾਲ ਹੀ ਤਾਕਤ ਬਣਦੀ ਹੈ। ਆਜ਼ਾਦ ਬੰਦੇ ਨੂੰ ਕੌਣ ਜਾਣਦਾ ਹੈ? ਕਿਸੇ ਵੀ ਵੋਟ ਨਹੀਂ ਪਾਣੀ। ਸ਼ੇਰ ਸਿੰਘ ਘੁਬਾਇਆ ਬਿਲਕੁਲ ਸ਼ੋਰ ਹੈਗਾ ਵੀ ਸ਼ੇਰ ਸਿੰਘ ਘੁਬਾਇਆ ਹੀ ਜਿੱਤੇਗਾ।
ਕਿੰਨੀ ਲੀਡ ਕਰਵਾ ਰਹੇ?
ਲੀਡ ਘੱਟੋ ਘੱਟ ਵੀ ਲੱਖ, 1.5 ਲੱਖ, 2 ਲੱਖ ਦੀ ਕਰੇਗਾ। ਜੀ। ਹਾਂਜੀ।
ਤਾਂ ਸਾਥੀਓ, ਇਹ ਸਨ ਪਿੰਡ ਤੇਜਾ ਰਵੇਲਾ ਦੇ। ਤਾਂ ਇੱਥੋਂ ਹੀ ਪੂਰਾ ਭਰਵਾਂ ਹੁੰਗਾਰਾ ਹੈ ਕਾਂਗਰਸ ਪਾਰਟੀ ਸ਼ੇਰ ਸਿੰਘ ਘੁਬਾਇਆ ਦੇ ਹੱਕ ਵਿੱਚ ਲੋਕ ਪਿੰਡ ਤੇਜਾ ਰਵੇਲਾ ਦੇ ਬੋਲੇ ਆ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।